ਹਾਂਜੀ, ਜੈ ਸ਼ੰਕਰ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਜੀ vlog ਸਾਡਾ ਧਾਮੀਆਂ ਪਿੰਡ ਝਿੰਜ ਹੈ, ਉੱਥੇ ਚੱਲੇ ਆ ਤੇ ਕਲਾਕਾਰ ਵੀ ਆ ਰਹੇ ਆ ਉੱਥੇ, ਉੱਥੇ ਜਾ ਰਹੇ ਆ। ਤੇ ਆਹ ਸਾਡਾ ਭਰਾ ਕੇਸ਼ਵ, ਇਹ ਵੀ ਸਾਡੇ ਨਾਲ ਆ ਅੱਜ। ਇੱਕ ਬੰਦਾ ਸਾਡਾ ਆਇਆ ਨਹੀਂ, ਗੋਰਾ, ਉਹ ਘਰ ਆ ਅੱਜ। ਤੇ ਤਿੰਨ ਜਣੇ ਅਸੀਂ ਜਾ ਰਹੇ ਆ। ਬਾਕੀ ਤੁਹਾਨੂੰ ਅਸੀਂ ਮਾਹੌਲ ਚਾਲ ਦਿਖਾਉਂਦੇ ਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਆ ਜੀ ਦਗਨ ਅੱਡੇ। ਆ ਗਿਆ ਕੇਸ਼ਵ ਭਰਾ ਵੀ ਸਾਡਾ ਤੇ ਹੁਣ ਅਸੀਂ ਜਾ ਰਹੇ ਆ। ਇਹ ਮਨੋਜ ਭਰਾ ਸਾਡਾ ਬਹੁਤ ਸੋਹਣਾ ਜਿਹੜਾ ਕਿ ਹੈਪੀ ਬਰਥਡੇ ਆ ਇਹਦਾ ਅੱਜ।
ਹੈਪੀ ਬਰਥਡੇ।
ਚਲੋ ਜਨਾਬ ਜੀ, ਬਰਥਡੇ ਬੁਆਏ ਜੀ। ਹੁਣ ਅਸੀਂ ਜਾ ਰਹੇ ਹਾਂ ਪਿੰਡ ਧਾਮੀਆਂ, ਸੁਰਜੀਤ ਭੁੱਲਰ ਦਾ, ਸੁਰਜੀਤ ਭੁੱਲਰ ਜੀ ਦਾ ਅਖਾੜਾ ਦੇਖਣ, ਸੁਰਜੀਤ ਭੁੱਲਰ ਸਾਹਿਬ ਨੂੰ ਦੇਖਣ ਜਾ ਰਹੇ ਹਾਂ ਅਸੀਂ ਹੁਣ।
ਮੇਰੇ ਰਿਤਿਕ ਰੋਸ਼ਨ ਪੁੱਜ ਗਏ ਆ ਜੀ।
ਕਹਿੰਦੀ ਮੈਂ ਰਾਤ ਦੇ ਹਨੇਰੇ ਦੇ ਵਿੱਚ ਪੰਜ ਸੱਤ ਮਿੰਟ ਦੀ ਮੁਲਾਕਾਤ ਹੋਈ, ਉਹਨੇ ਵੇਖਿਆ
ਪਿੰਡ ਧਾਮੀਆਂ ਚ
ਤੇਰਾ ਰੰਗ ਹੀ ਬੜਾ ਕਾਲਾ ਸੀ, ਜਦੋਂ ਛੱਡਣਾ ਹੋਵੇ ਕਿਸੇ ਨੂੰ।
ਰਸ਼ ਬਹੁਤ ਹੀ ਜ਼ਿਆਦਾ, ਪਸੀਨੋ ਪਸੀਨ ਹੋ ਗਏ ਆ ਜੀ। ਡਰੋਨ ਸ਼ਾਟ ਲੱਗ ਰਹੇ ਆ।
ਮੁੱਖ ਵੇਖਣ ਨੂੰ ਜੀ ਕਰਦਾ, ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁੱਖ ਵੇਖਣ ਨੂੰ ਜੀ ਕਰਦਾ।
ਸੋਹਣੀ ਮਾਂ ਦਾ ਜਾਇਆ ਤੂੰ ਕਿਸੇ ਰਾਜੇ ਦੇ ਯੁਵਰਾਜ ਹਾਂ।
ਬਾਪੂ ਦੇ ਗੋਡੇ ਦੁਖਦੇ ਨੇ, ਹੁਣ ਚੱਲਦਾ ਨਹੀਂ ਸਵਰਾਜ ਆ।
ਕਿਸੇ ਸੋਹਣੀ ਮਾਂ ਦਾ ਜਾਇਆ ਤੂੰ ਕਿਸੇ ਰਾਜੇ ਦੇ ਯੁਵਰਾਜ ਹਾਂ।
ਬਾਪੂ ਦੇ ਗੋਡੇ ਦੁਖਦੇ ਨੇ, ਹੁਣ ਚੱਲਦਾ ਨਹੀਂ ਸਵਰਾਜ ਆ।
ਕਿਤੇ ਆਸ਼ਕੀਆਂ ਵਿੱਚ ਪੈ ਜੀ ਨਾ,
ਬਸ ਇਸੇ ਗੱਲੋਂ ਡਰਦਿਆਂ ਨੇ।
ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ,
ਛੇਤੀ ਵਿੱਚ ਪਾ ਲਿਆ ਘਰਦਿਆਂ ਨੇ,
ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ।
ਛੇਤੀ ਵਿੱਚ ਪਾ ਲਿਆ ਘਰਦਿਆਂ ਨੇ। ਤੇਰਾ ਹੁਣ ਤੋਂ ਪਾਰਟੀ ਚੱਲਦੀ, ਦਰਸ਼ਨ ਤੇਰੇ ਕਰਕੇ ਜਾਣ, ਰੀਝ ਸੀਨੇ ਵਿੱਚ ਪਲਦੀ।
ਅੱਛਾ। ਤੇ ਰਾਤ ਨੂੰ ਚੰਗੀ ਨੀ ਲੱਗਦੀ, ਮੈਂ ਬਨੇਰਾ ਮਲਦੀ।
ਉਹ ਮਿੱਤਰਾਂ ਨੇ ਅੱਜ ਵੇਖ ਕੇ ਜਾਣਾ, ਚੰਨ ਚੁਬਾਰੇ ਚੜ੍ਹਦਾ।
ਮੈਂ ਯਾਰੀ ਤੋੜ ਦੇਣੀ, ਤੂੰ ਬਦਮਾਸ਼ੀਆਂ ਕਰਦਾ।
ਓ ਯਾਰੀ ਤੋੜ ਦੇਣੀ।
ਵੇ ਤੂੰ ਬਦਮਾਸ਼ੀਆਂ ਕਰਦਾ।
ਹੁਣ ਅਸੀਂ ਚੱਲ ਪਏ ਆ ਜੀ ਮੇਲਾ ਦੇਖਣ। ਮੇਲੇ ਦਿਖਾਣੇ ਆ। ਮੁਰਲੀ ਕਹਿੰਦਾ ਮੇਲਾ ਦੇਖਣਾ ਹੈ।
ਮੇਲਾ ਦੇਖਣਾ, ਲੋਟਰੀ ਪੁੱਟਣੀ, ਲੋਟਰੀ।
ਮਾਹੌਲ ਚਾਲ ਲੋਟਰੀ ਪੁੱਟਣੀ ਹੈ ਕਹਿੰਦਾ।
ਵੀਰੇ ਕਿਸਮਤ ਨਹੀਂ ਹੈ, ਲੋਟਰੀ ਨਿਕਲ ਜਾਈ ਸਾਡੀ।
ਲੋਟਰੀ। ਇਹ ਦੇਖੋ ਜੀ, ਮੇਲੇ ਵਿੱਚ ਹੁਣ ਅਸੀਂ ਆ ਗਏ ਆ। ਮਾਹੌਲ ਚਾਲ ਮਾੜਾ ਮੋਟਾ ਦਿਖਾ ਰਹੇ ਆ ਤੁਹਾਨੂੰ। Vlog ਬਿਲਕੁਲ ਛੋਟਾ ਹੀ ਰੱਖਣਾ ਹੈ ਅਸੀਂ। ਪਿੰਡ ਹੈਗਾ ਜੀ ਇਹ ਧਾਮੀਆਂ।
ਲੋਕਾਂ ਸਾਨੂੰ ਆਈਸਕ੍ਰੀਮ ਦਾਲ ਚੌਲ ਮਾੜੇ ਨਹੀਂ ਖਾਣਾ ਯਾਰ।
ਹੱਲ ਕਰ।
ਲੰਗਰ ਲੱਗਾ ਈ ਓਏ।
ਇਹ ਜੀ ਲੰਗਰ ਲੱਗਿਆ। ਮੁਰਲੀ ਕਹਿੰਦਾ ਮੈਂ ਖਾਣਾ ਨਹੀਂ। ਮਟਰ ਪਨੀਰ ਲੱਗਿਆ ਦੇਖੋ।
ਪੈ ਰਿਹਾ। ਉਹ ਆ ਰਿਹਾ ਜੱਸਾ ਪੱਟੀ।
ਇੰਨਾ ਗਾਸ਼ ਪੈ ਰਿਹਾ ਗਰਮੀ ਨਾਲ।
ਅਮੇਸ਼ ਮਥੁਰਾ।
ਨੇਚਰ ਕੌਣ ਆ ਉਹ? ਜੀ ਦਰਸ਼ਨ ਤੁਹਾਨੂੰ ਕਰਾਉਣ ਲੱਗੇ ਆ ਹੁਣ। ਕਰਾ ਰਹੇ ਆ।
ਉਹਦੇ ਦੋਸਤ ਮਿਲ ਗਏ ਕੇਸ਼ਵ ਨੂੰ ਹੁਣ। ਭਾਜੀ ਕਿਹੜਾ ਪਿੰਡ ਆ?
ਲਾੜਪੁਰ।
ਲਾੜਪੁਰ ਦੇ ਤਿੰਨੇ? ਅੱਛਾ, ਇਹ ਅਰਥੇਵਾਲ ਦੇ। ਲਾ ਇੱਧਰ ਨਹੀਂ, ਮੈਂ ਨਹੀਂ ਦਿੱਤਾ ਇੱਧਰ। ਆਹ ਦੇਖੋ ਜੀ ਪੰਘੂੜਾ।
ਕੋਈ ਫੋਨ ਵਿੱਚ ਰੁੱਝਿਆ ਹੋਇਆ ਹੈ। ਮੇਲੇ 'ਚ ਰਸ਼ ਬਹੁਤ ਹੀ ਜ਼ਿਆਦਾ ਪੈ ਚੁੱਕਿਆ ਹੈ। ਦੇਖੋ ਡਰੋਨ ਛੋਟਾ ਖਤਮ ਹੋ ਗਿਆ। ਇਹ ਮੇਰਾ ਭਰਾ ਮੰਗੇਸ਼ ਹੈ, ਅੱਜ ਪਹਿਲੇ ਦਿਨ ਆਇਆ ਬਲੌਗ 'ਚ ਮੁਕੇਰੀਆਂ ਵਾਲੇ 'ਚ। ਮੇਲੇ ਦਾ ਰਸ਼ ਦੇਖੋ, ਪੰਘੂੜਾ ਬਹੁਤ ਹੀ ਜ਼ਿਆਦਾ ਤੇਜ਼ ਚੱਲ। ਦੇਖੋ ਜੀ ਪੰਘੂੜਾ ਬਹੁਤ ਹੀ ਜ਼ਿਆਦਾ ਤੇਜ਼ ਚੱਲ ਰਿਹਾ ਹੈ। ਆਹ ਉਹੀ ਬੇੜੀ ਆ ਗਈ ਹੈ ਤਲਵਾੜੇ ਵਾਲੀ। ਦੇਖੋ ਮੇਲੇ ਦਾ ਰਸ਼ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ ਹੈ। ਚੱਲ ਪਈ ਆਈਸਕ੍ਰੀਮ ਦੀ ਰੇਹੜੀ।
ਵੀਡੀਓ ਕਰਕੇ ਅਪਲੋਡ। ਅਸੀਂ ਹੁਣ ਚੱਲੇ ਹਾਂ ਛਿੰਝ ਦੇਖਣ। ਜੱਸਾ ਪੱਟੀਆ ਆ ਰਹੇ ਨੇ। ਮੁਰਲੀ ਜੱਸਾ ਪੱਟੀਆ, ਮੁਰਲੀ ਜੱਸਾ ਪੱਟੀਆ।
ਭੁਪਿੰਦਰ ਅਜਨਾਲਾ
ਤੁਸੀਂ ਜਾ ਕੇ I love mukerian ਦੇ ਚੈਨਲ ਤੇ ਦੇਖ ਸਕਦੇ ਹੋ, ਉਸ ਨੂੰ ਕੱਢ ਸਕਦੇ ਹੋ।
ਜਾ ਕੇ।
ਸ਼ੂਰਨ ਗੈਂਗ ਆ ਰਹੀ ਜੀ।
ਮੈਂ ਤਾਂ ਗੱਲ ਸੱਚੀਆਂ ਬੋਲਦਾ।
ਇਹ ਮਹਿੰਦੀ ਲਵਾਉਣੀ ਹੈ ਕਿਸੇ ਨੇ ਲਵਾ ਸਕਦਾ ਹੈ। ਲੋ ਜੀ ਬੰਦੇ ਸਾਰੇ ਆ ਚੁੱਕੇ ਐ। ਮੁਰਲੀ ਦੇ ਯਾਰ ਆ ਗਏ। ਦੇਖੋ ਜੀ ਛੱਡਦੇ ਕੁਛ ਨਹੀਂ ਇਹ, ਜਾਂਦੇ ਦੇਖੋ ਕਿੱਦਾਂ ਖਿੱਚ ਗਏ ਹੈ।
ਆਹ ਦੇਖੋ ਜੀ, ਇਹ ਇਹ ਤਾਂ ਵੀਰੇ ਇਹਨੇ ਛੱਡੀ ਨਹੀਂ ਕੋਈ।
ਇਹ ਦੇਖੋ ਮੁਰਲੀ ਦੇਖੋ, ਇਹ ਤੇ ਗਾਣਿਆਂ 'ਚ ਇਹਨੂੰ ਮਾਡਲ ਲੱਭ ਜੀ ਤੇ ਛੱਡੇ ਨਾ। ਰਬੜ ਲੈਣੀ ਜੀ ਕੇਸ਼ਵ ਨੂੰ ਆਪਣੀ ਸਹੇਲੀ ਲਈ। ਲੱਗੇ ਭਰਾ ਸ਼ਰੀਫ ਹੈ ਇਹਦੇ ਵਿੱਚੋਂ, ਸਾਰਿਆਂ ਵਿੱਚੋਂ ਇਹੀ ਸ਼ਰੀਫ ਹੈ, ਬਾਕੀ ਸਭ ਨਹੀਂ।
ਮੈਂ ਮੈਂ ਸ਼ਰੀਫ ਹੈ ਭਾ।
ਇਹਦੇ ਕਾਰਨਾਮੇ ਜਦੋਂ ਤੁਹਾਨੂੰ ਪਤਾ ਲੱਗਣਗੇ ਤੇ ਬਹੁਤ ਤਕੜੇ ਆ। ਮੁਰਲੀ ਦੇ ਦੋਸਤ ਲੱਭ ਰਹੇ ਆ ਮੁਰਲੀ ਨੂੰ। ਦੇਖੋ ਜੀ ਮੁਰਲੀ
ਇਹ ਵੀ ਵਿਵੇਕ ਮਹਾਜਨ ਭਾਈ ਤੋਂ ਸਿੱਖਦਾ,
ਆਪਣੇ ਉਸਤਾਦ ਦੀ ਪ੍ਰਮੋਸ਼ਨ ਵੀ ਕਰ ਰਿਹਾ ਮੁਰਲੀ। ਕੌਣ ਹੈ ਉਸਤਾਦ ਤੁਹਾਡੇ?
ਪ੍ਰੋਫੈਸਰ ਵਿਵੇਕ ਮਹਾਜਨ ਜੀ।
ਹਾਂ
ਹੁਣ ਕੀ, ਹੁਣ ਕਾ ਮੂੰਹ ਪਿੱਛੇ ਲਗਾਨਾ?
ਉਹ ਮੈਂ ਕਿਹਾ ਮੇਰੀ ਤਾਈ ਵੀ ਆਈ ਉਧਰ, ਉਹ ਉਹ ਸਾਡੀ ਰਿਸ਼ਤੇਦਾਰੀ ਇੱਥੇ, ਉਹ ਰਿਸ਼ਤੇਦਾਰੀ ਸਾਡੀ
ਆਦੀ ਮੰਮੀ ਆਈ।
ਤਾਈ ਹੈ।
ਤਾਈ ਨਹੀਂ, ਮਤਲਬ ਅੱਗੇ ਡੈਡੀ ਦੀ ਮਾਮੇ ਦੀ ਜਿੱਦਾਂ ਉਹ ਹੁੰਦੀ ਹੈ ਮਾਮਾ
ਉਹਨਾਂ ਨੂੰ ਦੇਖ ਰਹੇ ਆ, ਲੱਭ ਰਿਹਾ ਜੀ ਉਹਨਾਂ ਨੂੰ, ਕਿਤੇ ਚਾਹ ਪਾਣੀ ਦਾ ਜੁਗਾੜ ਕਰ ਰਿਹਾ ਏ।
ਉਦਾਂ ਹੁੰਦੀ ਹੈ,
ਓ ਇੱਕ ਵਾਰੀ ਫੇਰ ਤੋਂ ਚੱਲੇ ਆ, ਗੋਰਾ ਵੀ ਚੱਲਾ ਆ।
ਚਲੋ ਯਾਰ।
ਸਨੇਹਾ ਨੂੰ ਬੇਨਤੀ ਹੈ ਇਹਨੂੰ ਥੋੜੀ ਲਗਾਮ ਪਾ ਕੇ ਰੱਖੋ, ਇਹ ਖਿਚੋਇਆ ਹੀ ਜਾਂਦਾ ਈ ਉਹ। ਸਨੇਹਾ ਅੱਗੇ ਬੇਨਤੀ ਹੈ।
ਮੱਦੀ ਤੋਂ ਪਵਾ ਲਓ।
ਇਹ ਡੰਗਰਾਂ ਦਾ ਹਸਪਤਾਲ ਆ ਜੀ ਇੱਥੇ,
ਜਾਣਾ।
ਜੇ ਕਿਸੇ ਨੇ ਬੰਦੇ ਬੰਦੇ ਨੇ ਵਿੱਚ ਫਸਣਾ ਹੋਵੇ ਤੇ ਫਸ ਸਕਦਾ ਹੈ। ਪਨੀਰ ਦੇ ਪਕੌੜੇ ਮੰਗਣ ਦੇ ਆ ਇਹ, ਪਨੀਰ ਦੇ ਪਕੌੜੇ ਜੀ।
ਉੱਥੇ ਰਾਜਮਾ ਚੌਲ ਦਾ ਲੰਗਰ ਲੱਗਾ, ਉਹ ਖਾ ਲੈ।
ਪਰ ਮੈਂ ਚਾਹੁੰਦਾ ਨਹੀਂ ਮੇਰੇ ਭਰਾ ਬਿਮਾਰ ਹੋਣ, ਇਸ ਲਈ।
ਰਾਜਮਾ ਚੌਲ ਦਾ ਲੰਗਰ ਲੱਗਾ।
ਗੋਰਾ ਸਾਡਾ ਪੀ ਰਿਹਾ ਬਲੂਬੈਰੀ। ਸ਼ੂਰਨ ਲਾਲ ਗੱਲਾਂ ਹੋ ਰਹੀਆਂ ਨੇ। ਤੂੰ ਸਾਲਾ ਦੇਖੋ ਜੀ ਉਹ ਕਾਠ ਕਾਠ ਵਾਲੇ ਕੰਮ ਕਰ ਰਹੇ ਆ।
ਨਹੀਂ ਸਵਾਦ।
ਇਹ ਦੇਖੋ ਜੀ, ਪੀ ਪੂ ਕੇ ਗੋਰਾ ਕਹਿੰਦਾ ਸਵਾਦ ਨਹੀਂ ਹੈ। ਇਹ ਚੂਰਨ ਹੈ।
ਬਾਈ, ਠੰਡਾ ਪੀਓ ਦਸ ਰੁਪਏ ਦਾ, ਵੀਹ ਰੁਪਏ ਦਾ।
ਇਹਨੂੰ ਕਹ ਥੋੜਾ ਹੋਰ ਪਾ ਦੇ।
ਇਹ ਆਪਾਂ ਮੇਲੇ ਦੇ ਅੰਦਰ।
ਇਧਰੋਂ ਧੁੱਪ ਪੈ ਰਹੀ, ਤੂੰ ਲੱਭ ਨਹੀਂ ਰਿਹਾ।
ਅੱਛਾ,
ਇੰਜ ਆ ਤੂੰ ਇੱਧਰ ਨੂੰ।
ਹੁਣ ਇੱਧਰ ਹੋ ਹੁਣ।
ਚਲੋ ਵੀ ਮਿੱਤਰੋ, ਹੋ ਜਾਓ ਕੈਮ, ਬਲੂਬੇਰੀ ਪੀ ਕੇ ਤੇ ਚਲੋ ਮੇਲੇ ਦੇ ਅੰਦਰ ਮੇਲਾ ਦੇਖਣ।
ਅੱਛਾ,
ਅੰਦਰ ਅੰਦਰ ਕੀ ਹੈ?
ਅੰਦਰ ਬਹੁਤ ਹੀ ਕੁਛ ਹੈ, ਮੇਲੇ ਭਰੇ ਹੋਏ, ਦੁਕਾਨਾਂ ਲੱਗੀਆਂ ਹੋਈਆਂ, ਜਿਵੇਂ ਕਿ ਜਿਵੇਂ ਐਗਜ਼ਾਮਪਲ ਦਿੱਤੀ ਜਾਵੇ, ਚਾਹ ਵਾਲੇ ਕੱਪਾਂ ਦੀ ਦੁਕਾਨ ਹੈਗੀ, ਉਹ ਲੱਗੇ ਆ।
ਆਹ ਚਾਹ ਪੀ ਪੀ ਕੇ ਇੰਜ ਦਾ ਹੋਇਆ ਭਰਾ ਦਾ। ਦੇਖੋ ਜੀ, ਖਿਡੌਣੇ ਦੇਖ ਰਿਹਾ। ਆਹ ਦਰਬਾਰ ਦੇ ਸਾਹਮਣੇ ਪੂਰੇ ਪਹੁੰਚ ਗਏ ਹਾਂ। ਇਹ ਬੰਦੇ ਦੋ ਨਵੇਂ ਆ, ਅੱਜ ਸਾਡੇ ਨਾਲ ਆਏ ਆ। ਇਹ ਹੈਗਾ ਅਰਥੇਵਾਲ ਦਾ ਨਾ ਭਾਜੀ, ਅਰਥੇਵਾਲ ਦਾ, ਤੇ ਇਹ ਲਾੜਪੁਰ ਦਾ।
ਮੰਗੇਸ਼।
ਲਾੜਪੁਰ ਪਿੰਡ ਸਾਡੇ ਨਾਲ ਦਾ ਪਿੰਡ, ਪਰ ਸਾਡਾ ਪਿੰਡ ਨਹੀਂ, ਹਾਂ ਦੱਸ ਨਹੀਂ ਸਕਦੇ ਕਿਸੇ ਨੂੰ ਭਾਜੀ। ਮੇਰੇ ਘੁੰਮ ਰਹੇ ਪੰਘੂੜੇ
ਬਸ ਬਰਾਤ ਵਿੱਚ ਦੇਖਣਾ।
ਕਰ ਲੈਣੇ, ਹੋਰ ਬਣਾ ਲੈਣੇ ਆ।
ਡਰੋਨ ਸ਼ਾਟ ਖਤਮ ਹੋ ਗਿਆ ਜੀ, ਆ ਪੈਕ ਕਰਨ ਲੱਗਾ।
ਦੁਨੀਆ ਵੀ ਖਤਮ ਹੋ ਚੱਲੀ ਹੈ ਜੀ।
ਮਨੋਜ, ਮਨੋਜ ਦੀ ਧੌਣ ਸਾਰੇ ਪਾਸੇ ਟੇਢੀ।
ਨੰਬਰ ਬਣਾਉਂਦਾ ਰਹਿੰਦਾ।
ਇਹ ਦੇਖੋ ਜੀ, ਕੌਣ ਮੁਰਲੀ ਵੀਰ ਜੀ, ਕਿਹੜੀ ਦੁਨੀਆ 'ਚ ਗੁੰਮ ਹੋ ਗਏ ਹੋ? ਇਹ ਸਾਰੇ ਇੱਧਰ ਨੂੰ ਦੇਖ ਰਹੇ ਆ, ਪਤਾ ਨਹੀਂ ਕਿੱਧਰ ਨੂੰ ਦੇਖ ਰਹੇ ਆ। ਵੀਰ ਜੀ, ਕਿੱਧਰ ਦੇਖ ਰਹੇ ਹੋ?
ਮੇਰੀ ਬਸ
ਮੇਲਾ ਨਹੀਂ ਵੀਰੇ, ਹੋਰ ਹੀ ਕੁਝ ਦੇਖਦਾ ਆ।
ਵਿੱਚ ਹੀ ਹੋ ਗਿਆ
ਕਮਜ਼ੋਰੀ ਕਰ ਲਈ ਹੈ ਜੀ ਇਹਨੇ।
ਭਾਜੀ, ਵਿੱਚ ਹੀ ਹੋ ਗਿਆ।
ਜਿਮ ਲਾ ਲਈਏ ਯਾਰ।
ਦਾ ਪੈ ਗਿਆ ਜੀ ਦਾ। ਦੇਖੋ ਜੀ, ਸਾਡਾ ਮੁਰਲੀ ਬਹੁਤ ਜਲੇ ਆ ਜੀ। ਇਹ ਇਹ ਕਿਹੜਾ ਦੇਖ ਮਿਲਣੀਆਂ ਹੋ ਰਹੀਆਂ ਜੀ। ਦੋ ਤੇਰੇ
ਨਾਕਾ ਲਾਇਆ ਸ਼ਗਨ ਦਾ ਲੈ ਕੇ ਜਾਵਾਂਗੇ।
ਵੀ ਇਹ ਘਰ ਹੁਣ
ਦੋ ਭਰਾ ਆਏ, ਹੁਣ ਚੱਲੇ ਆ ਘਰ ਨੂੰ। ਪਕੌੜੇ ਤਲੇ ਹੋਏ ਇਹਨਾਂ ਦੇ ਘਰਦਿਆਂ ਨੇ ਇਹਨਾਂ ਲਈ।
ਇਹਨੂੰ ਖਵਾਓ ਪਹਿਲਾਂ ਪਨੀਰ ਦੇ ਜਾਂਦੇ ਜਾਂਦੇ ਯਾਰ। ਇਹਨੇ ਇਹਦੀ ਇਹਦੀਆਂ ਲਾ ਦਿਓ।
ਇਹਨੂੰ ਪਨੀਰ ਵਾਲੇ ਪਕੌੜੇ,
ਇਹਨੂੰ ਪਨੀਰ ਵਾਲੇ ਪਕੌੜੇ ਜ਼ਰੂਰ ਖਵਾ ਕੇ ਭੇਜਣਾ।
ਬਸ ਯਾਰ,
ਇਹਨੂੰ ਕਬਜ਼ ਹੋ ਜਾਂਦੀ ਹੈ ਤਾਂ ਨਹੀਂ ਖਾਣੇ। ਕੇਲੇ ਬੜੇ ਖਾਂਦਾ ਜੀ ਇਹ। ਇਹ ਮੇਰਾ ਜਿਗਰੀ ਯਾਰ ਆ, ਇਹ ਨਾਲ ਪੜਿਆ ਮੇਰੇ। ਕੁੜੀ ਕੋਈ ਨਹੀਂ ਛੱਡੀ ਇਹਨੇ। ਬਸ ਭਰਾ ਹੀ ਖਾਣੇ ਸੀ। ਲੋ ਭਾਜੀ
ਇਹ
ਜਨਾਬ ਜੀ, ਹੁਣ ਕਿੱਥੇ ਚੱਲੇ ਆ?
ਇਹ ਦੇਖਣ
ਹੁਣ ਅਸੀਂ ਚੱਲ ਪਏ ਆਂ ਛਿੰਝ ਦੇਖਣ। ਆ ਮੇਰੇ ਨਾਲ ਦੇ ਸਾਰੇ ਭਰਾ, ਠੀਕ ਹੈ ਨਾ? ਤੇ ਬਸ ਹਾਂ ਲੈ
ਡਰੋਨ ਪਾ ਲਓ ਵਿੱਚ ਹੁਣ। ਯੈਸ,
ਹੁਣ ਅਸੀਂ ਚੱਲੇ ਆ ਜੀ ਮੇਲਾ, ਬਾਕੀ ਤੁਹਾਨੂੰ ਦਿਖਾ ਰਹੇ ਆ।
ਉੱਠ ਲੈ ਜਾ ਪੱਤੇ ਦਾ ਜਿੱਤ ਗਿਆ।
ਹਾਂਜੀ ਜੀ, ਮੈਚ ਦਾ ਹੋ ਗਿਆ ਜੀ ਫੈਸਲਾ, ਜੱਸਾ ਪੱਟੀ ਰਿਹਾ ਜੇਤੂ ਧਾਮੀਆਂ ਦੀ ਛਿੰਝ ਵਿੱਚੋਂ। ਅਸੀਂ ਹੁਣ ਜਾ ਰਹੇ ਹਾਂ ਆਪਣੇ ਘਰ। ਵਲੋਗ ਸਾਡੇ ਦੀ ਇੱਥੇ ਹੀ ਹੁੰਦੀ ਹੈ ਐਂਡਿੰਗ। ਬਹੁਤ ਮਜ਼ਾ ਕੀਤਾ ਅੱਜ ਅਸੀਂ, ਘੁੰਮੇ ਫਿਰੇ, ਐਸ਼ ਕੀਤੀ ਹੈ ਪੂਰੀ, ਤੇ ਹੁਣ ਅਸੀਂ ਘਰ ਜਾ ਰਹੇ ਹਾਂ ਜੀ। ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ।